ਇਸ ਗੱਲ ਦੇ ਗਵਾਹ ਹੋ ਕਿ ਪਿਛਲੀਆਂ ਸਰਕਾਰਾਂ ਕੀ ਕਹਿੰਦੀਆਂ ਸੀ, ਅਜੇ ਵੀ ਖਜ਼ਾਨਾ ਖਾਲੀ ਆ। ਅੱਜ
ਵੋਟਰਾਂ ਦੇ ਵਿੱਚ ਕਿੰਨਾ ਦਮ ਹੈ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹਦੇ ਵਿੱਚ ਸਾਡੇ ਕੈਬਨਿਟ ਮੰਤਰੀ ਅਤੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਪਹੁੰਚ ਚੁੱਕੇ ਨੇ। ਉਹਨਾਂ ਦਾ ਅੱਜ ਇੱਥੇ ਆ ਕੇ ਜੀ ਆਇਆਂ ਨੂੰ, ਲੋਕ ਨੂੰ ਸਵਾਗਤ ਕਰ ਰਹੇ ਨੇ। ਉਹਨਾਂ ਦੇ ਨਾਲ ਸਾਡੇ ਮਾਨਯੋਗ ਵਿਧਾਇਕ ਡਾਕਟਰ ਅਜੇ ਗੁਪਤਾ ਜੀ ਵੀ ਉਹਨਾਂ ਦੇ ਨਾਲ ਨੇ, ਸਾਡੇ ਮਜ਼ਬੂਤ ਨੇਤਾ ਡਾਕਟਰ ਅਜੇ ਗੁਪਤਾ ਜੀ, ਕਿ ਉਹ ਆ ਕੇ ਆਪਣੇ ਵਿਚਾਰ ਰੱਖਣ। ਡਾਕਟਰ ਅਜੇ ਗੁਪਤਾ ਜੀ, ਐਮਐਲਏ ਹਲਕਾ ਸੈਂਟਰ।
ਹੱਡੀ ਵਲੰਟੀਅਰ ਸਾਹਿਬਾਨ ਔਰ ਹੈਪੀ ਜੀ ਆਏ, ਦੀਪਕ ਬੱਗਾ ਜੀ ਆਏ, ਉਹਨਾਂ ਦਾ ਵੀ ਸਵਾਗਤ ਹੈ। ਔਰ ਵੀ ਕੋਈ ਰਹਿ ਤਾਂ ਨਹੀਂ ਗਿਆ ਬਈ, ਦੇਖ ਲਓ, ਸਭ ਦਾ ਸਵਾਗਤ ਹੈ ਇੱਥੇ ਮੰਚ ਤੇ। ਵਿੱਕੀ ਲੰਬੋ ਜੀ, ਜਿਸ ਕਿ ਤੁਸੀਂ ਜਾਣਦੇ ਹੋ, ਸਾਡੇ ਬਾਬਾ ਜੀ ਵੀ ਬੈਠੇ ਆ। ਬਾਬਾ ਜੀ, ਕੀ ਨਾਮ ਤੁਹਾਡਾ? ਨੇ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਆਏ ਸੀ, ਉਹਨਾਂ ਨੇ ਪਹਿਲੀ ਗਰੰਟੀ ਦਿੱਤੀ, ਪਹਿਲੇ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਆ ਮਾਨ ਸਰਕਾਰ ਨੇ, ਸਾਡੀ ਪੰਜਾਬ ਸਰਕਾਰ ਨੇ ਮਾਫ ਕਰ ਦਿੱਤੇ। ਇਹ ਕੋਈ ਛੋਟੀ ਹੀ ਹੁੰਦਾ ਸੀ, ਤੀਹ ਜਾਂ ਇਕੱਤੀ, ਤੀਹ ਜਾਂ ਇਕੱਤੀ ਤਰੀਕ ਨੂੰ ਭੈਣਾਂ ਆਉਂਦੀਆਂ ਸੀਗੀਆਂ ਜਾਂ ਮਾਵਾਂ ਆਉਂਦੀਆਂ ਸੀ, ਉਹ ਆ ਕੇ ਕਹਿੰਦੀਆਂ ਸੀ ਕਿ ਇਹ ਵਾਲੀਆਂ ਗਹਿਣੇ ਰੱਖ ਲਓ, ਇਹ ਚੈਨੀ ਗਹਿਣੇ ਰੱਖ ਲਓ, ਸਾਨੂੰ ਪੈਸੇ ਦੇ ਦਿਓ। ਉਹਨੇ ਪੁੱਛਣਾ ਅੱਗੋਂ ਦੁਕਾਨਦਾਰ ਨੇ, ਕਿਉਂ ਤੁਸੀਂ ਇਹ ਗਹਿਣੇ ਰੱਖਦੇ ਪਏ ਹੋ? ਪਹਿਲਾਂ ਦੱਸ, ਪਿਛਲਾ ਦੱਸ, ਸਾਢੇ ਸੱਤ ਸਾਲ ਦਾ ਰਿਕਾਰਡ ਦੇ ਸਾਨੂੰ ਆਪਣਾ ਪਿਛਲਾ ਰਿਕਾਰਡ ਦੱਸ ਕਿ ਕਿੱਦਣ ਆਇਆ ਸਾਂ, ਕਿੱਦਣ ਆ ਕੇ ਇਸ ਮਹੱਲੇ ਦਾ ਸੀਵਰੇਜ ਠੀਕ ਕਰਾਇਆ ਸੀ ਤੂੰ। ਤੁਹਾਡੀਆਂ ਮੁਸ਼ਕਲਾਂ ਸੁਣੇਗਾ ਬੰਦਾ ਆ ਕੇ, ਤੁਹਾਡੇ ਸੁੱਖ ਦੁੱਖ ਦਾ ਭਾਈਵਾਲ ਬਣੂਗਾ ਤੁਹਾਡਾ ਆ ਕੇ। ਐਸੇ ਬੰਦੇ ਬਣਾਓ। ਹਿੰਦੁਸਤਾਨ ਨੂੰ ਬਚਾਉਣਾ ਅਗਰ, ਪੰਜਾਬ ਨੂੰ ਬਚਾਉਣਾ ਅਗਰ, ਇਹੋ ਜਿਹੇ ਬੰਦੇ ਲੈ ਕੇ ਆਓ ਜਿਹੜੇ ਪੰਜਾਬ ਨੂੰ ਬਚਾਉਣ, ਜਿਹੜੇ ਇਸ ਮੁਲਕ ਨੂੰ ਬਚਾਉਣ। ਇਸ ਲਈ ਤਾਨਾਸ਼ਾਹ ਸਰਕਾਰ ਜਿਹੜੀ ਬਣੀ ਹੈ, ਕੇਂਦਰ 'ਚ ਬੈਠੀ ਹੈ, ਆਪਣੀ ਇੱਕ ਇੱਕ ਕੀਮਤੀ ਵੋਟ ਇੱਕ ਜੂਨ ਵਾਲੇ ਦਿਨ ਤੁਸੀਂ ਜਿਹੜੀ ਪਾਣੀ ਹੈ ਔਰ ਪਾ ਕੇ ਤੇ ਇਹਨਾਂ ਨੂੰ, ਧਾਲੀਵਾਲ ਸਾਹਿਬ ਨੂੰ ਕਾਮਯਾਬ ਕਰਨਾ ਹੈ। ਸੋ ਮੈਂ ਹੁਣ ਧਾਲੀਵਾਲ ਸਾਹਿਬ ਅੱਗੇ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਤੁਹਾਡੇ ਅੱਗੇ ਪੇਸ਼ ਕਰਨ। ਕੁਲਦੀਪ ਸਿੰਘ ਧਾਲੀਵਾਲ ਜੀ। ਵੀ ਚੰਗੇ ਹੁੰਦੇ ਆ। ਆ ਸ਼ਗਨ ਆ ਮਾਤਾ ਜੀ ਨੇ ਆ ਕੇ ਇਕਵੰਜਾ ਵੋਟਾਂ ਦਾ ਸ਼ਗਨ ਪਾਤਾ। ਹਾਲੇ ਧਾਲੀਵਾਲ ਸਾਹਿਬ ਨੇ ਬੋਲਣਾ ਸ਼ੁਰੂ ਕਰਨਾ ਹੈ ਤੇ ਜਦੋਂ ਤੁਸੀਂ ਖਤਮ ਕਰਨਾ ਨਾ, ਉਦੋਂ ਇਕਵੰਜਾ ਹਜ਼ਾਰ ਦਾ ਤੁਸੀਂ ਜਿੱਤੇ ਹੋਣਾ।
ਉੱਨੀ ਸੌ ਪਚਾਸੀ 'ਚ ਅਸੀਂ ਐਮਐਲਏ ਦਾ ਇਲੈਕਸ਼ਨ ਲੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਬਹੁਤ ਵਿਚਾਰ ਸਾਂਝੇ ਕੀਤੇ। ਕਹਤਾ ਕਿ ਲੋਕ ਸਭਾ ਦੀ ਇਲੈਕਸ਼ਨ ਇੱਕ ਜੂਨ ਨੂੰ ਹੋਣ ਜਾ ਰਹੀ ਹੈ। ਅਸੀਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਚੋਣ ਪ੍ਰਚਾਰ ਕਰ ਰਹੇ ਹਾਂ। ਮੇਰੀ ਪਾਰਟੀ ਦੇ ਕੌਮੀ ਕਨਵੀਨਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਲੋਕ ਸਭਾ ਦੀ ਟਿਕਟ ਦੇ ਕੇ ਤੁਹਾਡੀ ਸੇਵਾ ਵਾਸਤੇ ਜਿਹੜਾ ਭੇਜਿਆ। ਅਸੀਂ ਬਹੁਤ ਛੋਟੀਆਂ ਛੋਟੀਆਂ ਮੀਟਿੰਗਾਂ ਕਰਦੇ ਹਾਂ, ਉਹ ਦਿਹਾੜੀ ਦੀਆਂ ਪੰਦਰਾਂ ਪੰਦਰਾਂ ਮੀਟਿੰਗਾਂ ਕਰਦੇ ਹਾਂ। ਛੋਟੀਆਂ ਛੋਟੀਆਂ ਮੀਟਿੰਗਾਂ, ਜਿੱਦਾਂ ਅੱਜ ਵਾਰਡ ਨੰਬਰ ਛਿਆਲੀ ਦੀ ਮੀਟਿੰਗ ਹੈ। ਸਾਡਾ ਮਤਲਬ ਹੁੰਦਾ ਕਿ ਛੋਟੀ ਮੀਟਿੰਗ ਕਰਾਂਗੇ, ਆਪਣੇ ਵਰਕਰਾਂ ਨੂੰ, ਆਪਣੇ ਸਾਥੀਆਂ ਨੂੰ ਮਿਲਾਂਗੇ। ਔਰ ਸਾਡਾ ਇਹ ਤਜਰਬਾ ਪਿਛਲੇ ਪੰਦਰਾਂ ਦਿਨ ਤੋਂ ਬਹੁਤ ਕਾਮਯਾਬ ਰਿਹਾ। ਅਸੀਂ ਸੈਂਕੜੇ ਮੀਟਿੰਗਾਂ ਏਦਾਂ ਛੋਟੀਆਂ ਛੋਟੀਆਂ ਜਿਹੜੀਆਂ ਕਰ ਲਈਆਂ। ਬਸ ਗੱਲ ਇਹ ਜੇ ਕਿ ਇੱਕ ਪਾਸੇ ਉਹ ਨੇ ਜਿਹੜੇ ਪਝੱਤਰ ਸਾਲ ਤੋਂ ਰਾਜ ਕਰ ਰਹੇ, ਇੱਕ ਪਾਸੇ ਅਸੀਂ ਹੈ ਜਿਹੜੇ ਦੋ ਸਾਲ ਤੋਂ ਰਾਜ ਕਰ ਰਹੇ। ਅਸੀਂ ਦੋ ਸਾਲ ਦਾ ਜੋ ਕੁਝ ਕੀਤਾ, ਜਿੱਦਾਂ ਡਾਕਟਰ ਸਾਹਿਬ ਦੱਸਦੇ ਸੀਗੇ ਕਿ ਬਿਜਲੀ ਜੋ ਇਲੈਕਸ਼ਨ ਲੜਦੇ ਸੀ ਤੇ ਅਸੀਂ ਕਹਿੰਦੇ ਬਿਜਲੀ ਦੇ ਬਿੱਲ ਮਾਫ ਕਰਾਂਗੇ, ਛੇ ਸੌ ਯੂਨਿਟ ਕੀਤਾ। ਅਸੀਂ ਕਿਹਾ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਬਣਾਏ। ਅਸੀਂ ਕਿਹਾ ਸੀਗਾ ਕਿ ਸਿੱਖਿਆ ਵਾਸਤੇ ਇੱਕ ਸੌ ਵੀਹ ਸਕੂਲ ਪੰਜਾਬ ਦੇ ਵਿੱਚ ਬਣਾਏ। ਔਰ ਅਸੀਂ ਕਿਹਾ ਸੀਗਾ ਕਈ ਬੇਰੁਜ਼ਗਾਰ ਤਰਤਾਲੀ ਹਜ਼ਾਰ ਨੌਕਰੀ ਜਿਹੜੀ ਪੰਜਾਬ ਦੇ ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਦਿੱਤੀ ਹੈ। ਅਸੀਂ ਕਿਹਾ ਸੀਗਾ ਕਿ ਅਸੀਂ ਕਰਾਂਗੇ ਕਰੀਬ ਪੰਦਰਾਂ ਟੋਲ ਪਲਾਜ਼ੇ ਪੰਜਾਬ ਦੇ ਬੰਦ ਹੋ ਚੁੱਕੇ ਆ। ਅਸੀਂ ਕਿਹਾ ਸੀਗਾ ਕਿ ਜਿਹੜੇ ਜਵਾਨ ਸਾਡੇ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਸ਼ਹੀਦ ਹੋ ਜਾਂਦੇ ਆ, ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਤੇ ਇੱਕ ਨੌਕਰੀ ਦੇਵਾਂਗੇ। ਜਦੋਂ ਕਿਤੇ ਇੱਦਾਂ ਦੀ ਦੁਖਦਾਈ ਘਟਨਾ ਵਾਪਰਦੀ ਹੈ ਤੇ ਮਾਨ ਸਾਹਿਬ ਖੁਦ ਉੱਥੇ ਦੇਣ ਜਾਂਦੇ ਆ। ਆਪਣਾ ਕੀਮਤੀ ਵੋਟ ਜਿਹੜਾ ਝਾੜੂ ਨੂੰ ਪਾ ਕੇ ਮੈਨੂੰ ਕਾਮਯਾਬ ਕਰਕੇ ਦਿੱਲੀ ਭੇਜਣਾ, ਇਹੀ ਮੈਂ ਤੁਹਾਨੂੰ ਕਹਿਣ ਆਇਆ ਸੀਗਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਮੈਂ ਹਲਕਾ ਸੈਂਟਰ ਕੋਆਰਡੀਨੇਟਰ ਬਬੀਤਾ ਜੈਸਵਾਲ, ਵਾਰਡ ਨੰਬਰ ਸੱਠ ਤੋਂ। ਅੱਜ ਅਸੀਂ ਇੱਕ ਅਹਿਮ ਮੀਟਿੰਗ ਕਰਵਾਈ ਲੋਕ ਸਭਾ ਚੋਣਾਂ ਨੂੰ ਲੈ ਕੇ। ਅ, ਆਪਣੇ ਐਮਐਲਏ ਡਾਕਟਰ ਅਜੇ ਗੁਪਤਾ ਜੀ, ਮਾਨਯੋਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ, ਕੈਬਨਿਟ ਮਿਨਿਸਟਰ ਪੰਜਾਬ, ਅੱਜ ਪੰਜਾਹ ਹਜ਼ਾਰ ਦੀ ਲੀਡ ਨਾਲ ਜਿਤਾਵਾਂਗੇ। ਤੇ ਮੇਰੇ ਨਾਲ ਸਹਿਯੋਗ ਕਰਦੀਆਂ ਮੇਰੀਆਂ ਭੈਣਾਂ ਪੂਨਮ ਜੀ, ਭਾਰਤੀ ਜੀ, ਜਸਵਿੰਦਰ ਜੀ, ਕਾਮਨਾ ਜੀ, ਅ, ਮੇਘਾ ਜੀ, ਮੰਜੂ ਜੀ, ਜਾਨਵੀ ਜੀ, ਸਾਰੀਆਂ ਮੇਰੀਆਂ ਭੈਣਾਂ ਅੱਜ, ਪਲਕ ਜੀ, ਮਧੂ ਜੀ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਰਾਧਾ ਜੀ ਸਪੈਸ਼ਲ ਸਹਿਯੋਗ ਦਿੱਤਾ ਰਾਧਾ ਜੀ ਨੇ, ਬਬੀਤਾ ਜੀ,
मेरे बेटे का नाम लो, ये आया।
ਉਜਵਲ ਜੀ।
विमल जी भी आई है।
ਡਾਕਟਰ ਅਜੇ ਗੁਪਤਾ ਜੀ ਅੱਜ ਸਾਡੇ ਸ਼ੋਰਟ ਨੋਟਿਸ ਵਿੱਚ ਆਏ ਤੇ ਅੱਜ ਆ ਕੇ ਉਹਨਾਂ ਨੇ ਸਾਡੇ ਰਾਮਬਾਗ ਏਰੀਆ ਵਿੱਚ ਬੜਾ ਵਧੀਆ ਉਹਨਾਂ ਨੇ ਸਾਰਿਆਂ ਨੂੰ ਆਮ ਆਦਮੀ ਪਾਰਟੀ ਦੀ ਨੀਤੀਆਂ ਬਾਰੇ ਜਾਣੂ ਕਰਵਾਇਆ।
ਸਰਕਾਰ ਦੇ ਵੱਲੋਂ ਜਿਹੜੇ ਕੰਮ ਕੀਤੇ ਗਏ ਲੋਕਾਂ ਦੇ, ਉਹਨਾਂ ਕੰਮਾਂ ਤੋਂ ਤੁਸੀਂ ਸੰਤੁਸ਼ਟ ਹੋ? ਇੱਕ ਤੇ ਤੁਸੀਂ ਲੋਕਾਂ ਨੂੰ ਸੰਤੁਸ਼ਟ ਕਰ ਰਹੇ ਹੋ।
ਅਸੀਂ ਵੀ ਸੰਤੁਸ਼ਟ ਹੈਗੇ ਹਾਂ ਤੇ ਆਪਾਂ ਲੋਕਾਂ ਨੂੰ ਵੀ ਸੰਤੁਸ਼ਟ ਕਰ ਰਹੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਹੈ, ਉਹ ਸੱਤਰ ਸਾਲ ਦੇ ਜਿਹੜੀ ਪਿਛਲੀ ਸਰਕਾਰਾਂ ਉਹ ਵੀ ਨਹੀਂ ਕਰ ਪਾਈਆਂ। ਦੋ ਸਾਲ 'ਚ ਜਿਹੜੇ ਆਪਾਂ ਕੰਮ ਕਰਕੇ ਦਿਖਾਏ ਉਹਨਾਂ ਨੂੰ। ਇਸ ਲਈ ਜਿਹੜੀ ਵੀ ਅ, ਪੁਰਾਣੀਆਂ ਜਿਹੜੀ ਵੀ ਸਰਕਾਰਾਂ ਗਈਆਂ, ਸੱਤਰ ਸਾਲ ਦਾ ਕੋਡ ਆਪਾਂ ਇੰਨੀ ਸ਼ਾਰਟ ਟਾਈਮ 'ਚ ਨਹੀਂ ਨਿਕਾਲ ਸਕਦੇ। ਇਸ ਲਈ ਸਾਨੂੰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ, ਜਿਤਾ ਕੇ ਆਪਾਂ ਲੋਕ ਸਭਾ ਵਿੱਚ ਭੇਜੀਏ, ਤਾਂ ਕਿ ਸਾਡੀ ਆਵਾਜ਼ ਬਣ ਕੇ ਉਹ ਲੋਕ ਸਭਾ ਵਿੱਚ ਗੂੰਜੇ।
ਅੱਜ ਜਿਹੜੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਤੁਹਾਨੂੰ ਸਹਿਯੋਗ ਦਿੱਤਾ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਦਾ ਧੰਨਵਾਦ ਕਰਦੀ ਹਾਂ। ਲੋਕੀ ਮੇਰੇ ਇੱਕ ਕਹਿਣ 'ਚ ਕਾਫੀ ਲੋਕ ਆਏ, ਕਾਫੀ ਮੇਰੀ ਭੈਣਾਂ ਆਈਆਂ, ਦੁਕਾਨਦਾਰ ਆਏ ਬਾਜ਼ਾਰ ਦੇ ਸਾਰੇ, ਰਾਮਬਾਗ ਤੋਂ ਲੈ ਕੇ ਗੋਲਹੱਟੀ ਚੌਂਕ ਤੱਕ ਦੇ ਸਾਰੇ ਦੁਕਾਨਦਾਰ ਆਏ।